ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਲੋਕ ਕਮਰ ਦਰਦ, ਪਿੱਠ ਦਰਦ, ਢੂਹੀ ਦਰਦ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਵੱਧਦੀ ਉਮਰ ਕਾਰਨ ਬੈਠੇ-ਬੈਠੇ ਕੰਮ ਕਰਨ ਨਾਲ ਤੇ ਭਾਰ ਵਧਣ ਕਾਰਨ ਕਮਰ ਦਰਦ ਹੋਣਾ ਇੱਕ ਆਮ ਸਮੱਸਿਆ ਹੈ। ਭਾਰੀ ਚੀਜ਼ ਨੂੰ ਚੁੱਕਣ ਨਾਲ ਵੀ ਇਹ ਦਰਦ ਹੋ ਸਕਦਾ ਹੈ। ਕਮਰ ਦਰਦ ਨਵਾਂ ਵੀ ਹੋ ਸਕਦਾ ਹੈ ਜਾਂ ਪੁਰਾਣੀ ਸਮੱਸਿਆ ਵੀ ਹੋ ਸਕਦੀ ਹੈ। ਨਵੇਂ ਕਮਰ ਦਰਦ ਦੀ ਸਮੱਸਿਆ ਗਲਤ ਤਰੀਕੇ ਨਾਲ ਸੌਣ, ਉੱਠਣ, ਬੈਠਣ ਕਰਕੇ ਹੁੰਦੀ ਹੈ ਤੇ ਕਮਰ ਦਰਦ ਦਾ ਰੋਗ ਪੁਰਾਣਾ ਹੋਣ ਤੇ ਕਿਸੇ ਸਮੇਂ ਵੀ ਕਮਰ ਦਰਦ ਹੁੰਦਾ ਰਹਿੰਦਾ ਹੈ। ਨਾਲ ਹੀ ਇਸ ਤਰ੍ਹਾਂ ਦੇ ਦਰਦ ਦੇ ਕਾਰਨ ਦਾ ਵੀ ਪਤਾ ਨਹੀਂ ਚੱਲਦਾ। ਇਹ ਦਰਦ ਕਈ ਵਾਰ ਇੰਨਾ ਜ਼ਿਆਦਾ ਭਿਆਨਕ ਹੁੰਦਾ ਹੈ ਕਿ ਰੋਗੀ ਤੜਪ ਉੱਠਦਾ ਹੈ, ਉੱਠਣਾ ਬੈਠਣਾ ਜਮਾਂ ਬੰਦ ਹੋ ਜਾਂਦਾ ਹੈ। ਇੱਥੋਂ ਤੱਕ ਕਿ ਬਿਸਤਰ ਉੱਪਰ ਪਾਸਾ ਲੈਣਾ, ਕਰਵਟ ਲੈਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਜੇ ਇਹਨਾਂ ਸਭ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ ਤਾਂ ਇਹ ਕਮਰ ਦਰਦ, ਢੂਈ ਦਰਦ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਸਕਦੀ ਹੈ। ਤਾਂ ਦੋਸਤੋ, ਇਸੇ ਲਈ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਘਰੇਲੂ ਇਲਾਜ ਦੱਸਾਂਗੇ, ਜਿਸ ਦੇ ਇਸਤੇਮਾਲ ਕਾਰਨ ਢੂਈ ਦਰਦ, ਕਮਰ ਦਰਦ ਦੀ ਸਮੱਸਿਆ ਰਾਤੋਂ ਰਾਤ ਖਤਮ ਹੋ ਜਾਵੇਗੀ। ਗੁਰਦੇ ਦੀ ਇਨਫੈਕਸ਼ਨ, ਪੇਸ਼ਾਬ ਸੰਬੰਧੀ ਰੋਗ, ਕਬਜ਼ ਰੋਗ ਕਾਰਨ ਵੀ ਕਮਰ ਦਰਦ ਦੀ ਸਮੱਸਿਆ ਹੋਣ ਲੱਗਦੀ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਹੁਣ ਤੁਹਾਨੂੰ ਦੱਸਦੇ ਹਾਂ ਇਸ ਘਰੇਲੂ ਇਲਾਜ ਬਾਰੇ। ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਇਸ ਨੁਸਖੇ ਨੂੰ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਲਈ ਹੈ ਉਹ ਹੈ ਜੈਫਲ। ਇਸ ਨੁਸਖੇ ਨੂੰ ਬਣਾਉਣ ਲਈ ਤੁਹਾਨੂੰ ਇੱਕ ਜੈਫਲ ਚਾਹੀਦੀ ਹੋਵੇਗੀ। ਤੁਸੀਂ ਕਿਸੇ ਵੀ ਕਰਿਆਨਾ ਪੰਸਾਰੀ ਦੀ ਦੁਕਾਨ ਤੋਂ ਜੈਫਲ ਲੈ ਕੇ ਆਉਣੀ ਹੈ। ਤੁਸੀਂ ਇੱਕ ਜੈਫਲ ਲੈ ਕੇ ਉਸ ਨੂੰ ਬਾਰੀਕ ਪੀਸ ਕੇ ਪਾਊਡਰ ਬਣਾ ਲੈਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ ਉਹ ਹੈ ਸਰੋਂ ਦਾ ਤੇਲ। ਦੋ ਚਮਚ ਸਰੋਂ ਦੇ ਤੇਲ ਦੇ ਲੈ ਕੇ ਤੁਸੀਂ ਖਾਲੀ ਕੌਲੀ ਵਿੱਚ ਪਾਉਣੇ ਹਨ ਤੇ ਇਸ ਸਰੋਂ ਦੇ ਤੇਲ ਵਿੱਚ ਤੁਸੀਂ ਜੈਫਲ ਦਾ ਪਾਊਡਰ ਪਾ ਦੇਣਾ ਹੈ ਤੇ ਚਮਚ ਨਾਲ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸੇ ਤਰ੍ਹਾਂ ਸਾਡਾ ਅੱਜ ਦਾ ਚਮਤਕਾਰੀ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਢੂਈ ਦਰਦ ਵਾਸਤੇ ਕਿਵੇਂ ਕਰਨਾ ਹੈ। ਦੋਸਤੋ, ਜਦੋਂ ਵੀ ਤੁਹਾਨੂੰ ਲੱਗੇ ਕਿ ਤੁਹਾਡੀ ਢੂਈ ਵਿੱਚ ਦਰਦ ਹੋ ਰਿਹਾ ਹੈ, ਇਸ ਨੁਸਖੇ ਨੂੰ ਹਲਕਾ ਗਰਮ ਕਰਕੇ ਹਲਕੇ ਹੱਥਾਂ ਨਾਲ ਆਪਣੀ ਕਮਰ ਤੇ ਇਸ ਨੁਸਖੇ ਨਾਲ ਮਾਲਿਸ਼ ਕਰਨੀ ਹੈ। ਕੁਝ ਹੀ ਸਮੇਂ ਬਾਅਦ ਤੁਸੀਂ ਖੁਦ ਹੀ ਦੇਖੋਗੇ ਕਿ ਤੁਹਾਡਾ ਕਮਰ ਦਰਦ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਦੋਸਤੋ, ਜੇਕਰ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਰਾਤ ਨੂੰ ਸੌਣ ਤੋਂ ਪਹਿਲਾਂ ਕਰੋਗੇ ਤਾਂ ਇਸ ਨੁਸਖੇ ਦੇ ਰਿਜ਼ਲਟ ਬਹੁਤ ਹੀ ਵਧੀਆ ਤੁਹਾਨੂੰ ਮਿਲਣਗੇ, ਚਮਤਕਾਰੀ ਫਾਇਦੇ ਦੇਖਣ ਨੂੰ ਮਿਲਣਗੇ। ਲਗਾਤਾਰ ਕੁਝ ਹੀ ਦਿਨਾਂ ਦੇ ਇਸਤੇਮਾਲ ਤੋਂ ਬਾਅਦ ਤੁਹਾਡਾ ਪੁਰਾਣਾ ਤੋਂ ਪੁਰਾਣਾ ਦਰਦ, ਢੂਈ ਦਰਦ, ਪਿੱਠ ਦਰਦ, ਕਮਰ ਦਰਦ ਬਿਲਕੁਲ ਖਤਮ ਹੋ ਜਾਵੇਗਾ। ਤੁਹਾਨੂੰ ਉੱਠਣ ਬੈਠਣ ਵਿੱਚ ਕੋਈ ਪਰੇਸ਼ਾਨੀ ਨਹੀਂ ਆਵੇਗੀ। ਬਿਸਤਰ ਉੱਪਰ ਕਰਵਟ ਪਾਸਾ ਲੈਣ ਸਮੇਂ ਕੋਈ ਵੀ ਮੁਸ਼ਕਿਲ ਨਹੀਂ ਹੋਵੇਗੀ। ਸੋ ਦੋਸਤੋ, ਤੁਸੀਂ ਇਸ ਦੇਸੀ ਨੁਸਖੇ ਦਾ ਘਰ ਬਣਾ ਕੇ ਜ਼ਰੂਰ ਇਸਤੇਮਾਲ ਕਰੋ ਤਾਂ ਕਿ ਤੁਹਾਡਾ ਪੁਰਾਣਾ ਜਾਂ ਨਵਾਂ ਕੋਈ ਵੀ ਦਰਦ ਹੋਵੇ ਬੜੀ ਆਸਾਨੀ ਨਾਲ ਘਰ ਵਿੱਚ ਹੀ ਠੀਕ ਹੋ ਸਕੇ ਤੇ ਤੁਸੀਂ ਸਿਹਤਮੰਦ ਬਣੇ ਰਹੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਕਾਰਗਰ ਘਰੇਲੂ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।